ਪੰਜਾਬ ਐਗਰੀਕਲਚਰ ਯੂਨੀਵਰਸਿਟੀ ਗੁਰਦਾਸਪੁਰ ਵਿੱਚ ਅੱਜ ਇੱਕ ਕਿਸਾਨ ਮੇਲਾ ਲਗਾਇਆ ਗਿਆ ਜਿਸ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਪਹਿਲ ਨੇ ਸ਼ਿਰਕਤ ਕੀਤੀ। ਜਾਤ ਕੇ ਵਿਸ਼ੇਸ਼ ਮਹਿਮਾਨ ਵਜੋਂ ਡਾਕਟਰ ਸਤਬੀਰ ਸਿੰਘ ਗੋਸਲ ਉਪ ਕੁਲਪਤੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਸ਼ਾਮਿਲ ਹੋਏ। ਜਿੱਥੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼ਮਸ਼ੀਰ ਸਿੰਘ ਵੀ ਸ਼ਾਮਿਲ ਹੋਏ ਜਿੱਥੇ ਹਰਪਾਲ ਸਿੰਘ ਰੰਧਾਵਾ ਮੋਕਾ ਖੇਤੀਬਾੜੀ ਅਫਸਰ ਗੁਰਦਾਸਪੁਰ ਨੇ ਉਹਨਾਂ ਦਾ ਸਾਥੀਆਂ ਨਾਲ ਸਵਾਗਤ ਕੀਤਾ ਮੈਂ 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 ਬੜਾ ਖੁਸ਼ ਹੋਇਆ ਜੀ ਜੀ ਪਹਿਲਾਂ ਤੋਂ ਹੀ ਆ ਗਿਆ ਹਾਂ लॻे <laughs> <laughs> <laughs>

ਮੈਂ ਝਾੜੇ ਇਹ ਕੱਟ ਲਏ ਸੈਮੀ ਫਾਈਨ ਜੀ ਡੈਕਸਲ ਇਹ ਰੱਖੋ ਮੋਰੀਆ ਰੱਖੀਂ ਪਹਿਲੇ ਪੁਰ ਵਾਟੂ ਨਾਲ ਬਸੋ ਥੋੜਾ ਚੱਲ ਆ ਇਹਦੇ ਵਿੱਚ ਪੜ ਜਾਓ ਕਿਹਦੀ ਹੁੰਦੇ ਗੱਡੀ ਦਵੀ ਰੁਕ ਜਾ ਰੁਕ ਜਾ ਇਹ ਵਾਲੀ ਵੀ ਹਾਂ ਜੀ ਇਹਦਾ ਵੀ ਹੋਲਡ ਗ੍ਰੇ ਰਿਆ ਤੇ ਮੈਂ ਇੱਥੇ ਆਪ ਮਤਲਬ ਇਹ ਟ੍ਰੈਲਰਾਂ ਦੇ ਵਿੱਚ ਇਹਨੂੰ ਟੈਸਟ ਕਰਾ ਰਿਹਾ ਵੀ

میں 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 بھرا بولا جی جی دا واں میں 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 بھرا بولا جی جی دا واں سننا پہلا تے پوچھاں نہیں چڑنا ہے تے وچوں پھس گئے ہیں یہ تو آ والی حالت ہے جی ٹھیک ہے ਸਰ ਵਾਇਟ ਕਾਚਰ ਪੰਜਾਬ ਖੇਤੀਬਾੜੀ ਵਿਕਾਸ ਵਿਭਾਗ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਸਾਡਾ ਇੱਥੇ ਇੱਕ ਖੇਤੀ ਸਟੇਸ਼ਨ ਹੈ ਬਹੁਤ ਪੁਰਾਣਾ ਤੇ ਨਾਲ ਖੇਤੀ ਵਿਗਿਆਨ ਖੇਲ ਰਿਹਾ ਉੱਥੇ ਅਸੀਂ ਮੇਲਾ ਲਗਾਉਣ ਵਾਸਤੇ ਆਏ ਆ ਅਸੀਂ ਸੋਣੀ ਤੋਂ ਪਹਿਲਾਂ ਵੀ ਸੱਤ ਮੇਲੇ ਲਾਉਨੇ ਆ ਸਾੜੀ ਤੋਂ ਮੇਲਾ ਵੀ ਸੱਤ ਮੇਲੇ ਲਾਉਨੇ ਆ ਤੋਂ ਇਹ ਹੁਣ ਸੋਣੀ ਤੋਂ ਪਹਿਲਾਂ ਦੇ ਮੇਲੇ ਸ਼ੁਰੂ ਹੋ ਗਏ ਨੇ ਸਭ ਤੋਂ ਵੱਡਾ ਮੇਲਾ ਸਾਡਾ 21 ਤੇ 22 ਮਾਰਚ ਨੂੰ ਲੱਗਣਾ ਤੇ ਅੱਜ ਅਸੀਂ ਗੁਰਦਾਸਪੁਰ ਤੇ ਇੱਥੇ ਆਏ ਆ ਇਹਦਾ ਜਿਹੜਾ ਮੁੱਖ ਉਦੇਸ਼ ਹੈ ਉਏ ਹੈਗਾ ਕਿ ਅਸੀਂ ਜਿਹੜੀਆਂ ਹੁਣ ਨੰਮੀਆਂ ਕਿਸਮਾਂ ਲੈ ਕੇ ਆਏ ਆਂ ਸੋਨੇ ਦੀਆਂ ਫਸਲਾਂ ਵਾਸਤੇ ਉਹ ਸਾਰਿਆਂ ਬਾਰੇ ਜਾਣਕਾਰੀ ਦੇਵਾਂਗੇ ਸਟਾਲ ਸਾਡੇ ਲੱਗੇ ਹੋਏ ਨੇ ਛੋਡੇ ਵਿੱਚ ਕੀ ਹੈ ਤੇ ਬਾਹਨੇ ਮੂੰਗੀ ਹੈ ਗੰਨਾ ਹੈ ਜੋ ਵੀ ਹੈ ਇਹ ਜਾਣਕਾਰੀ ਦੇਵਾਂਗੇ ਜਿਹੜੀਆਂ ਸਾਡੀਆਂ ਫਸਲਾਂ ਹੁਣ ਲੱਗੀਆਂ ਹੋਈਆਂ ਨੇ ਹਾੜੀ ਦੀਆਂ ਕਣਕ ਕਹਣੇ ਨੇ ਗੰਨਾ ਵੀ ਖੜਿਆ ਉਹਨਾਂ ਬਾਰੇ ਵੀ ਸਾਡੇ ਪ੍ਰਦਰਸ਼ਨੀ ਪਰਾਟ ਲੱਗੇ ਹੋਏ ਨੇ ਕਿ ਉਹ ਕਿਹੜੀ ਕਣਕ ਦੀ ਕਿਸਮ ਦੀ ਸਾਰੀਆਂ ਲੱਗੀਆਂ ਨੇ ਜੋ ਸਾਡੇ ਪਰਵਾਨਿਤ ਨੇ ਤੇ ਸਰਵਰ ਆਪ ਆ ਕੇ ਦੇਖਦੇ ਨੇ ਕਿ ਕਿਹੜੀ ਕਣਕ ਜਿਹੜੀ ਹੈਗੀ ਉਹ ਲੰਬੀ ਹੈ ਕਿਹੜੀ ਉੱਚੀ ਹੈ ਕੋਈ ਧੀਮੀ ਹੈਗੀ ਕਿਹੜੀ ਪਹਿਲਾਂ ਪੱਕਦੇ ਵੱਧ ਲੇਟ ਪੱਕਦੀ ਹੈ ਅਗਲੇ ਸਾਲ ਫਿਰ ਉਹਦਾ ਬੀਜ ਬੰਦਦੇ ਨੇ ਸੋ ਅਸੀਂ ਇਹਦਾ ਜਿਹੜੀਆਂ ਹੁਣ ਸੋਣੀ ਦੇ ਫਸਲਾਂ ਆ ਰਹੀਆਂ ਨੇ ਅਗੇ ਉਹਦਾ ਬੀਜ ਵੀ ਲੈ ਕੇ ਇੱਥੇ ਆਏ ਹਾਂ ਸੋ ਫਾਰਮਰ ਨੂੰ ਅਸੀਂ ਬੀਜ ਭਜਾ ਕਰਾ ਰਹੇ ਹਾਂ ਤੇ ਸਾਰੀਆਂ ਫਸਲਾਂ ਦਾ ਤਕਰੀਬਨ ਜਿੱਦਾਂ ਅਸੀਂ ਇੱਕ ਅਸੀਂ ਝੋਨੇ ਦੀ ਜਮੀ ਕਿਸੇ ਐਸਪੀ ਦੇ ਰਹੇ ਹਾਂ ਉਹਦਾ ਨਾਮ ਹੈਗਾ PR132 ਪਹਿਲਾਂ ਸਾਡੀਆਂ PR126 ਤੇ PR130 ਬਹੁਤ ਪਿਛੀਆਂ ਵੈਰਾਈਟੀਆਂ ਨੇ ਤੇ ਹੁਣ ਅਸੀਂ PR132 ਲੈ ਕੇ ਆਏ ਹਾਂ ਜਿਹੜੀ ਇਹ 132 ਹੈ ਇਹਦਾ ਸਭ ਤੋਂ ਵੱਡਾ ਗੁਣ ਇਹ ਹੈ ਕਿ ਆਮ ਕਰਕੇ ਅਸੀਂ ਕਹਿੰਦੇ ਕਿ ਸਾਡੀ ਜਿਹੜੀ ਆਮਦਨ ਹੈ ਉਹ ਨਹੀਂ ਹੋ ਰਹੀ ਤੇ ਸਾਡਾ ਖਰਚੇ ਬਹੁਤ ਨੇ ਖਾਦਾ ਤੇ ਇਹ ਵੈਰਾਈਟੀ ਕਿੰਦਾ ਦੀ ਕੱਢੀ ਹੈ ਇਹਦੇ ਤੇ ਖਾਦ ਘੱਟ ਪਾਣੀ ਪੈਦੀ ਹੈ ਚੌਥਾ ਇਸਾ ਖਾਦ ਘੱਟ ਪੋਗੇ ਦੇ ਵਿੱਚ ਤੇ ਜੇ ਅਸੀਂ ਪੂਰੀ ਖਾਦ ਪਾਤੀ ਫਿਰ ਉਲਟਾ ਨੁਕਸਾਨ ਹੋ ਜਾਣਾ ਫਿਰ ਉਹ ਉਹਨੇ ਹੋਰ ਵੱਜ ਜਾਣਾ ਤੇ ਡਿੱਗ ਜਾਣਾ ਤੇ ਡਿੱਗ ਕੇ ਉਹਦਾ ਝਾੜ ਕਟੂਆ ਸੋ ਪੀਆ 132 ਨਵੀਂ ਵੈਰੈਟੀ ਹੈ ਅਸੀਂ 5-5 ਕਿਲੋ ਦੀਆਂ ਥੈਲੀਆਂ ਦੇਵਾਂਗੇ ਤੇ ਇਹਨੂੰ ਆਪਾਂ ਬੀਜ ਬਣਾ ਲਿਆ ਗਏ ਸਾਲ ਵਾਸਤੇ ਤਾਂ ਕਿ ਇਹ ਜਿਹੜੀ ਕਿਸਮ ਹੈ ਘੱਟ ਖਾਦ ਪਾ ਕੇ ਵੀ ਇਹ ਪੂਰਾ ਝਾੜ ਦੇਊਗੀ ਜਿਵੇਂ 131 ਉਸ ਤੋਂ ਜ਼ਿਆਦਾ ਹੀ ਦੇਊਗੀ ਤੇ ਝਾੜਕਣਾ ਦੇਰੀ ਹੈ ਜੀ ਇਹ ਤਕਰੀਬਨ ਜਿਹੜੀਆਂ ਹਨਾਂ ਦੀ ਐਵਰੇਜ ਝਾੜ ਤਾਂ ਦੇਖੋ ਕੀ ਤੋਂ ਉੱਤੇ ਹੀ ਹੈਗਾ ਕੀ ਕੰਟਰਪਾਰੇ ਕਰਦਾ ਸੱਚ ਤਾਂ ਹੁਣ ਅਹਲੇ ਗਰਮੀ ਪੈ ਰਹੀ ਹੈ ਜਿਹੜੀ ਕਣਕਾਂ ਲੱਗੀਆਂ ਪਈਆਂ ਜੇ ਇਸ ਗਰਮੀ ਦਾ ਇਹਨਾਂ ਨੂੰ ਕੀ ਨੁਕਸਾਨ ਹੈ ਹਲੇ ਨਹੀਂ ਕੋਈ ਉਸ ਤੇ ਨਹੀਂ ਹਲੇ ਪਹੁੰਚੇ ਹਾਂ ਕਣਕ ਨੂੰ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਤਕਰਰ 35 ਡਿਗਰੀ ਸੈਂਟੀਗ੍ਰੇਡ ਤੋਂ ਉੱਤੇ ਜਾਵੇ ਹਾਂ ਹਲੇ ਸਾਡਾ 27-28 ਤੇ ਚੱਲ ਰਿਹਾ ਹੈ ਕੀ ਅਜੇ ਪਾਣੀ ਲਗਾਉਂਦਾ ਹੈਗਾ ਕੋਈ ਅਜੇ ਕੋਈ ਕੁਝ ਨਹੀਂ ਹੈਗਾ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਨਾਰਮਲ ਚੱਲ ਰਿਹਾ ਹੈਗਾ ਤੇ ਰਾਤ ਦਾ ਟੈਂਪਰੇਚਰ ਜਿਹੜਾ ਹੈਗਾ ਉਹ ਥੋੜਾ ਹੁਣ ਬਦਲਣਾ ਸ਼ੁਰੂ ਹੋਇਆ ਹੈਗਾ ਤੇ ਉਹ ਜਦੋਂ ਅੱਗੇ 25 ਤੋਂ ਉੱਤੇ ਜਾਊਗਾ ਨਾ ਫਿਰ ਥੋੜਾ ਹੁੰਦਾ ਇਹਦੇ ਵਿੱਚ ਪਰ ਹਲੇ ਉਦਾਂ ਘਰੌਣ ਦੀ ਕੋਈ ਲੋੜ ਨਹੀਂ ਬਾਕੀ ਆਮ ਜੀਵ ਨੂੰ ਪਤਾ ਕਦੋਂ ਪਾਣੀ ਲਾਉਣਾ ਪਾਣੀ ਲਾਉਦੇ ਰਹਿੰਦੇ ਹੈਰਾ ਨਾਮ ਗੁਰਦੀਪ ਸਿੰਘ ਆ ਜੀ ਤੇ ਅਸੀਂ ਅੱਜ ਇਹ ਕਿਸਾਨ ਮੇਲਾ ਵੇਖਣ ਆਏ ਆ ਹਰ ਸਾਲ ਹੀ ਤਕਰੀਬਨ ਜਦੋਂ ਹੀ ਕਿਸਾਨ ਮੇਲੇ ਲੱਗਦੇ ਆ ਉਹਦੇ ਵਿੱਚ ਅਸੀਂ ਆਉਂਦੇ ਆ ਤੇ ਇਸ ਕਿਸਾਨ ਮੇਲੇ ਵਿੱਚ ਆ ਕੇ ਤੇ ਸਾਨੂੰ ਨਵੀਆਂ-ਨਵੀਆਂ ਤਕਨੀਕਾਂ ਦੀ ਜਾਣਕਾਰੀ ਮਿਲਦੀ ਆ ਕਿ ਕਿਦਾ ਅਸੀਂ ਫਸਲਾਂ ਕਾਉਣੀਆਂ ਨੇ ਕਿਹੜੇ ਟੰਗਨਾ ਗਾਉਣੀਆਂ ਕਿਹੜੀਆਂ ਖਾਦਾਂ ਪਾਉਣੀਆਂ ਕਿਹੜੀਆਂ ਦਵਾਈਆਂ ਪਾਉਣੀਆਂ ਨੇ ਤੇ ਹੋਰ ਵੀ ਨਵੇਂ-ਨਵੇਂ ਖੇਤੀ ਦੇ ਸੰਦ ਦਵਾਈਆਂ ਸਾਰਿਆਂ ਬਾਰੇ ਇੱਥੇ ਜਾਣਕਾਰੀ ਮਿਲਦੀ ਆ ਤੇ ਇਹਦੇ ਵਿੱਚ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਵੱੱਟ ਸ ਵੱੱਟ ਕਿਸਾਨਾਂ ਨੂੰ ਸਮੂਲੀਅਤ ਕਰਨੀ ਚਾਹੀਦੀ ਆ ਵੀ ਇੱਥੇ ਆਇਆ ਕੁਝ ਨਾ ਕੁਝ ਗਿਆਨ ਹਾਸਲ ਹੁੰਦਾ ਵਾ ਤੇ ਇਸ ਨਾਲ ਯੂਨੀਵਰਸਿਟੀਆਂ ਦੇ ਥਰੂ ਹੀ ਅੱਜ ਜਿਹੜੀ ਖੇਤੀ ਆ ਇੱਥੋਂ ਤੱਕ ਵੱੱਟ ਸਕੀ ਆ ਵੀ ਇਹਨਾਂ ਇੰਨੀ ਤਗੜੀ ਜੇ ਪੈਦਾਵਾਰ ਹੋ ਰਹੀ ਆ ਇਹਨਾਂ ਅਨ ਪੈਦਾ ਹੋ ਰਿਹਾ ਵਾ ਤੇ ਯੂਨੀਵਰਸਿਟੀ ਦੀ ਬਦੌਲਤੀ ਹੋ ਰਿਹਾ ਵਾ ਵੀ ਜੋ ਵਿਗਿਆਨੀਆਂ ਨੇ ਸਾਥ ਸਹਿਤ ਦਿੱਤੀ ਉਹਦੇ ਮੁਤਾਬਕ ਜਿਹੜੀ ਅਸੀਂ ਖੇਤੀ ਕੀਤੀ ਉਸ ਖੇਤੀ ਦੇ ਬੜੇ ਵਧੀਆ ਰਿਜ਼ਲਟ ਆਏ ਵਧੀਆ ਸਾਡੀਆਂ ਫਸਲਾਂ ਹੋਈਆਂ ਇਹਨਾਂ ਕੁਝ ਉਹ ਸ਼ਾਪਿੰਗ ਵੀ ਕੋਈ ਕਰਦੇ ਹੋ ਸੰਦ ਸੰਦ ਵਗੈਰਾ ਲੈਂਦੇ ਹੋ ਮੇਲੇ ਹਾਂਜੀ ਹਾਂਜੀ ਜਿਹੜੀ ਵੀ ਚੀਜ਼ ਸਾਨੂੰ ਲੋੜ ਪੈਂਦੀ ਆ ਇੱਥੇ ਫਿਰ ਅਸੀਂ ਜਦੋਂ ਦੇਖਦੇ ਆ ਤੇ ਫਿਰ ਜੇ ਜੇ ਸਾਡੇ ਪਸੰਦਾ ਆ ਜਾਂਦੇ ਆ ਤੇ ਖਰੀਦਦੇ ਆ ਬਹੁਤ ਕੁਝ ਖਰੀਦਿਆ ਜਾ ਰਿਹਾ ਵਾ ਇਹ ਸਭ ਸਟਾਲਾਂ ਤੇ ਕਿਸਾਨ ਜਿਹੜੇ ਖੜੇ ਆ ਵੱਖ-ਵੱਖ ਦਵਾਈਆਂ ਖਾਦਾ ਵੱਖ-ਵੱਖ ਸੰਦ ਸਭ ਕੁਝ ਦੇਖ ਰਿਹਾ ਫੀਡਾਂ ਦੀ ਜਾਣਕਾਰੀ ਮਿਲ ਰਹੀ ਆ ਵੱਖ-ਵੱਖ ਨੰਗਰਾਂ ਨੂੰ ਪਾਉਣ ਵਾਲੀਆਂ ਫੀਡਾਂ ਦਵਾਈਆਂ ਉਹ ਫਿਰ ਜਿੰਨੀ ਖ ਲੋੜ ਹੁੰਦੀ ਆ ਇਹ ਨਾ ਕਿਸਾਨ ਮੇਲਿਆਂ ਦੇ ਵਿੱਚੋਂ ਅਸੀਂ ਖਰੀਦ ਕਰ ਲੈਂਦੇ ਆ ਜੀ ਸਤਨਾਮ ਸਿੰਘ ਆ ਸਾਡਾ ਨਾਮ ਆ ਜੀ ਤੇ ਕੈਨ ਸੁਲਤਾਨੀ ਤੋਂ ਹਰ ਵਾਰ ਆਈਦਾ ਕਦੀ ਨਹੀਂ ਵੀ ਟਾਈਮ ਲੱਗਦਾ ਪਰ ਇਹ ਜੋ ਮੇਲਾ ਹੈ ਬਹੁਤ ਵਧੀਆ ਇਹਦੇ ਵਿੱਚ ਕਾਫੀ ਮਤਲਬ ਖੇਤੀਬਾੜੀ ਬੜੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਹੋਰ ਨਵੀਂ-ਨਵੀਂਆਂ ਤਕਨੀਕਾਂ ਜਿਹੜੀਆਂ ਨੇ ਇੱਥੇ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਜਿਹਦਾ ਜੀਵਨਦਾਰ ਤੇ ਹੋਰ ਵੀ ਬਹੁਤ ਫਾਇਦਾ ਲੈ ਰਹੇ ਨੇ ਜਿੱਦਾਂ ਪਰਾਲੀ ਨੂੰ ਲੈ ਕੇ ਕਾਫੀ ਗੱਲਾਂ ਮੁੱਦੇ ਜਿਹੜੇ ਉੱrdਿਆ ਕੋਈ ਨਵੀਂ ਤਕਨੀਕ ਪੀਕਾ ਸਰਕਾਰ ਨੇ ਨਵੀਂ ਤਕਨੀਕ ਇਹ ਹੈ ਜੀ ਜੋ ਮਸ਼ੀਨਰੀ ਆਈ ਆ ਮਤਲਬ ਪਰਾਲੀ ਇਕੱਠੀ ਕਰਨ ਵਾਸਤੇ ਪਰਾਲੀ ਇਕੱਠੀ ਕਰਨ ਵਾਸਤੇ ਤੇ ਹੋਰ ਵੀ ਇਸ ਤਕਨੀਕ ਨੂੰ ਵਧਾਉਣਾ ਚਾਹੀਦਾ ਵੱਤ ਵੱਤ ਤਾਂ ਜੋ ਵੱਤ ਵੱਤ ਜਿਹੜੀ ਹੈ ਪ੍ਰਾਲੀ ਸਮੇਂ ਨਾਲ ਇਕੱਠੀ ਹੋ ਸਕੇ ਕਿਉਂਕਿ ਅਕਸਰ ਸਾਡੇ ਇਲਾਕੇ ਵਿੱਚ ਮਸ਼ਿੰਦਰੀ ਘਟ ਆਈ ਸੀ ਥਾਲੀ ਇਕੱਠੀ ਕਰਨ ਵਾਲੀ ਤੇ ਕਣਕਾਂ ਲੇਟ ਹੋ ਗਈਆਂ ਸੀ ਤੇ ਸਰਕਾਰ ਦਾ ਕਿਦਾਂ ਦਾ ਓਪਰੇਲਾ ਲੱਗਾ ਓਪਰੇਲਾ ਵਧੀਆ ਹੈ ਜੀ ਗਾਂ ਅਸੀਂ ਕਰਨੇ ਵੀ ਹੋਰ ਵੀ ਕਰਨੇ ਤਾ ਜੋ ਇਹ ਜੋ ਪਰਾਲੀ ਸਾੜਨ ਤੋਂ ਮਤਲਬ ਹੀ ਕਿਸਾਨ ਬਾਸਾ ਕਰਨ ਕੀਤੇ ਮਕੋੜੇ ਬਾਸਾ ਕਰਨੀ। ਕੀ ਕੀ ਖਰੀਦਦਾਰੀ ਕੀਤੀ? ਹਾਂਜੀ। ਉਹ ਖਰੀਦਦਾਰੀ ਵੀ ਕੀਤੀ। ਨਹੀਂ ਖਰੀਦਦਾਰੀ ਕੋਈ ਨਹੀਂ ਕੀਤੀ ਜੇ ਅਸੀਂ ਛੋਟੇ ਜ਼ਿਮੀਂਦਾਰ ਆ। ਤੇ ਬਸ 1 ਏਕੜ ਜ਼ਮੀਨ ਆ, ਸਵਾ ਏਕੜ। ਹਾਂਜੀ। ਹੰਦੇ ਰਹਿੰਦੇ ਅਕਸਰ ਤੁਸੀਂ ਮੇਰੇ। ਹਾਂ ਹੰਦੇ ਰਹਿੰਦੇ ਆ ਜੀ। ਹੰਦੇ ਰਹਿੰਦੇ। ਕਾਫੀ ਜਾਣਕਾਰੀ ਡਾਕਟਰ ਸਾਹਿਬ ਨੂੰ ਦਿੰਦੇ ਆ ਇੱਥੇ। ਮਹਿਰ ਕਦਰ ਸਿੰਘ। ਪਠਾਨਕੋ ਜਿਲ੍ਹੇ ਦਾ ਉੱਥੋਂ ਆਇਆ ਜਿਹੜੇ ਤੇ ਇਥੇ ਡੀਪਾਰਟਮੈਂਟ ਦਾ ਬੜਾ ਕੁਝ ਫਿਰ ਰਿਆ ਫਿਰ ਐਗਰੀਕਲਚਰ ਦੀਆ ਟਰੈਕਟਰ ਹੋਰ ਸਾਧ ਜਿਹੜੇ ਹੈਗੇ ਕਾਫੀ ਆ ਫਿਰ ਪਾਣੀ ਦੇ ਜਿਹੜੇ ਹੈਗੇ ਉਹ ਪਾਪਾ ਸਰੀ ਅੰਡਰਗਰਾਊਂਡ ਹੈਗੀਆਂ ਉਹ ਕਾਫੀ ਆ ਹੋਰ ਖਾਣ ਪੀਣ ਦਾ ਸਮਾਨ ਵੀ ਕਾਫੀ ਹੈ ਜੀ ਅੱਗੇ ਜਿਹੜੀ ਆ ਬਜਾਈ ਵਾਸਤੇ ਜਿਹੜੇ ਆ ਉਹ ਵੀ ਕਾਫੀ ਕਾਫੀ ਜੰਗਲ ਇੱਥੇ ਮਗਲ ਜੰਗਲਾ ਹਾਂ ਬਹੁਤ ਸੋਹਣਾ ਲੱਗਾ ਨਵੀਂ ਤਕਨੀਕ ਸਵਾਰਨੇ ਕੀ ਕੀ ਉਹ ਕਿਸਾਨਾਂ ਵਾਸਤੇ ਕੀ ਕੀ ਕਰ ਰਹੀ ਹੈ ਕੀ ਕਰੇ ਨਵੇਂ ਤਕਨੀਕ ਦਾ ਸੰਦ ਸੁੱਧ ਕਾਫੀ ਵਧੀਆ ਆ ਯਾਰ ਜਿਤਨਾ ਫਰਾਦੀ ਦਾ ਹੈਗਾ ਸੀ ਉਹਦਾ ਮਸਲਾ ਜਿਹੜਾ ਉਹਦੇ ਵਾਸਤੇ ਉਹਨਾਂ ਨੇ ਉਹ ਕੀਤੀਆਂ ਦੇ ਅਸੀਂ ਗੱਡਾ-ਗੱਡਾ ਜੀ ਲੋ ਉਹਦੇ ਵਿੱਚੋਂ ਬਾਦੀਆਂ ਨੇ ਉਹਦੇ ਮਸ਼ੀਨਾਂ ਹੀ ਕਾਫੀ ਝੂਠ ਅੱਗੇ ਚੱਲਦੀਆਂ ਸੁਤਰਾਮ ਦਲਬਾਖ ਸਿੰਘ ਕੰਦ ਸਰੂਪ ਵਾਲੀ ਮੇਲਾ ਵੇਖਣ ਆਏ ਆ ਹਰ ਮੇਲੇ ਤੇ ਜਾਂਦਾ ਉੱਥੇ ਵੀ ਗਏ ਹਾਂ 10 ਤਰੀਕ ਨੂੰ ਨਾ ਕੀ ਨਾਗੀ ਉਹਨ ਇੱਥੇ ਆਏ ਆ ਅਜੇ ਹੋ ਸਕਿਆ ਲੁਧਿਆਣੇ ਵੀ ਵੇਖਣ ਜਾਵਾਂਗੇ ਕਿੱਦਾਂ ਦੇ ਲੱਗੇ ਆ ਮੇਲੇ ਬਹੁਤ ਵਧੀਆ ਸੰਦ ਵੀ ਚੰਗੇ ਆ ਰੇਟ ਰੱਟ ਪੁੱਛ ਕੇ ਆਏ ਆ ਨਵਾਂਗੇ ਜਰੂਰ ਕਿੱਦਾਂ ਦਾ ਪ੍ਰਾਲਾ ਸਰਕਾਰ ਦਾ ਬਹੁਤ ਵਧੀਆ ਪ੍ਰਾਲਾ ਗਾੜੀ